ਕਦੇ ਤੋਂ। ਸਤਿ ਸ੍ਰੀ ਅਕਾਲ ਵੀਰੇ, ਜਿੰਨੇ ਵੀ ਮੇਰੇ ਵੀਰ ਦੇਸ਼ ਵਿਦੇਸ਼ 'ਚ ਬੈਠੇ ਨੇ, ਪੰਜਾਬ ਦੇ ਵਿੱਚ ਬੈਠੇ ਨੇ, ਅੱਜ ਚੈਨਲ ਦੇ ਮਾਧਿਅਮ ਰਾਹੀਂ ਬਾਈ ਆਪਾਂ ਖੜੇ ਆ ਨਾਭਾ, ਜਿੱਥੇ ਮੱਝਾਂ ਦੀ ਮੰਡੀ ਲੱਗਦੀ ਸੀ ਪਹਿਲਾਂ, ਹੁਣ ਇੱਥੇ ਬੱਕਰੀਆਂ ਦੀ ਮੰਡੀ ਲੱਗਦੀ ਆ। ਇੱਥੇ ਬਾਈ ਦੁਲੱਦੀ ਦੇ ਨੇੜੇ ਆ, ਇਹ ਰੋਡ ਦੇ ਉੱਤੇ ਆ। ਇੱਥੇ ਬਹੁਤ ਕੁਆਲਿਟੀ ਦਾ ਮਾਲ ਆਉਂਦਾ। ਇਹ ਵੈਸੀ ਏਰੀਆ ਬਰੀਡ ਦੀ ਤਾਂ ਮੰਨਿਆ ਹੀ ਹੋਇਆ ਵੀ ਇਹ ਏਰੀਏ ਦੇ ਵਿੱਚ ਪਟਿਆਲਾ ਏਰੀਆ ਹੋ ਗਿਆ, ਸੰਗਰੂਰ ਹੋ ਗਿਆ, ਇੱਥੇ ਬਰੀਡ ਦੇ ਡੰਗਰ ਮਿਲਦੇ ਆ ਬਾਈ। ਇਹ ਮੰਡੀ ਦਾ ਮਾਹੌਲ ਇੱਕ ਤਾਂ ਤੁਹਾਨੂੰ ਇਹਦਾ ਇਹਦਾ ਬਜਟ, ਇਹਦਾ ਫਾਇਦਾ ਇਹ ਆ ਵੀ ਕੋਈ ਤੰਬੂ ਦਾ ਕਿਰਾਇਆ ਨਹੀਂ ਆ, ਛਾਂ ਦਾ ਪ੍ਰਬੰਧ ਬਹੁਤ ਜ਼ਿਆਦਾ, ਪਸ਼ੂਆਂ ਨੂੰ ਪਾਣੀ ਪੀਣ ਦਾ ਪ੍ਰਬੰਧ ਬਹੁਤ ਜ਼ਿਆਦਾ। ਅੱਜ ਬਹੁਤ ਜ਼ਿਆਦਾ ਮਹਾਰਾਸ਼ਟਰ ਤੱਕ ਦੇ ਵਪਾਰੀ ਉਰੇ ਪਹੁੰਚੇ ਹੋਏ ਨੇ। ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਤੁਹਾਨੂੰ ਕਿਹਾ ਸੀਗਾ ਵੀ ਮਾਲ ਦੀ ਥੋੜੀ ਜਿਹੀ ਦਿੱਕਤ, ਮਾਲ ਲੈ ਕੇ ਵੱਧ ਤੋਂ ਵੱਧ ਪਹੁੰਚੋ। ਖਰੀਦਣ ਵਾਲੇ ਤਾਂ ਵੀਰ ਇੱਥੇ ਬਹੁਤ ਦੂਰੋਂ ਦੂਰੋਂ ਆਏ ਹੋਏ ਨੇ। ਬਾਕੀ ਇੱਕ ਪਿਛਲੇ ਤੋਂ ਪਿਛਲੇ ਮੰਡੀ ਦੇ ਉੱਤੇ ਅਸੀਂ ਮੇਲੇ ਦੀ ਅਨਾਉਂਸਮੈਂਟ ਕਰੀ ਸੀਗੀ, ਬਹੁਤ ਜਲਦੀ ਉਹ ਵੀ ਡੇਟ ਅਸੀਂ ਅਨਾਉਂਸ ਕਰਾਂਗੇ ਮੇਲੇ ਦੀ। ਬੱਚਿਆਂ ਤੋਂ ਲੈ ਕੇ ਖੀਰੇ ਬੱਚੇ ਪੰਦਰਾਂ ਕਿਲੋ ਤੋਂ ਲੈ ਕੇ ਤੇ ਜਿਹੜੇ ਪੰਦਰਾਂ ਕਿਲੋ ਤੋਂ ਉੱਤੇ ਹੋਣਗੇ ਖੀਰੇ ਬੱਚੇ ਉਹ ਪੰਦਰਾਂ ਕਿਲੋ ਤੋਂ ਥੱਲੇ, ਸੇਮ ਬੱਕਰੀਆਂ 'ਚ ਵੀ ਇਹੀ ਹੋਊਗਾ। ਇਹ ਅੱਠ ਦੰਦ ਤੱਕ ਇਹ ਮੁਕਾਬਲੇ ਹੋਣਗੇ। ਨਾਮ ਤੁਹਾਡੀ ਸੋਚ ਤੋਂ ਪਰੇ ਹੋਣਗੇ, ਦਿਲ ਖਿੱਚਵੇਂ ਨਾਮ ਹੋਣਗੇ। ਪਹਿਲਾਂ ਦਸ ਕੈਟਾਗਰੀਆਂ ਨੂੰ ਨਾਮ ਦਿੱਤੇ ਜਾਣਗੇ, ਜਿਹੜੀਆਂ ਪਹਿਲੀਆਂ ਦਸ ਕੈਟਾਗਰੀਆਂ ਹੋਣਗੀਆਂ ਹਰੇਕ ਵਰਗ ਦੇ ਵਿੱਚ। ਕਿਸੇ ਨੂੰ ਨਹੀਂ ਐ ਹੋਊਗਾ ਵੀ ਨਾਮ ਨਹੀਂ ਮਿਲੂਗਾ, ਸਾਰੀ ਕੈਟਾਗਰੀਆਂ ਨੂੰ ਨਾਮ ਮਿਲਣਗੇ। ਤੇ ਬਾਕੀ ਤੁਸੀਂ ਮੈਂ ਕਹਿਣਾ ਚੈਨਲ ਵਾਲੇ ਵੀਰਾਂ ਨੂੰ ਮਾੜਾ ਜਿਹਾ ਤੁਸੀਂ ਦਿਖਾ ਸਕਦੇ ਹੋ ਵੀ ਬੱਕਰੀਆਂ ਇੱਥੇ ਕਿੰਨੀਆਂ ਕੁ ਬਰੀਡ ਦੀਆਂ, ਤੁਹਾਡੇ ਪਿੱਛੇ ਵੀ ਖੜੇ ਨੇ। ਤੇ ਮਾੜਾ ਜਿਹਾ ਬੰਦ ਕਰ ਲਾ। ਇੱਕ ਇੱਥੇ ਹੋਰ ਬਾਹਲੀ ਸਹੂਲਤ ਆ ਵੀ ਇੱਥੇ ਟੈਂਟ ਦਾ ਕਿਰਾਇਆ ਕੋਈ ਨਹੀਂ, ਵੀ ਆਪਾਂ ਟੈਂਟ ਦਾ ਕੋਈ ਕਿਰਾਇਆ ਵੀ ਸਾਹ ਦਾ। ਹੁਣ ਜਿਵੇਂ ਮੂਹਰੇ ਗਰਮੀ ਦਾ ਟਾਈਮ ਆਊਗਾ, ਬਕਰੀਦ ਵਾਲੇ ਖੱਸੀ ਬੱਕਰੇ ਬਹੁਤ ਟੌਪ ਟੌਪ ਦੇ ਖੱਸੀ ਬੱਕਰੇ ਆਏ ਨੇ। ਉਹ ਵੀਰੇ ਜਿੰਨਾ ਵੀ ਆਪਾਂ ਹੋ ਸਕਦਾ ਮਾਲ ਲੈ ਕੇ ਪਹੁੰਚੋ। ਬਾਕੀ ਅੱਜ ਸਦੀਕ ਚਾਚਾ ਪਹੁੰਚਿਆ, ਇਹ ਵੀ ਦੱਸੂਗਾ ਵੀ ਮੰਡੀ ਦੇ ਪ੍ਰਬੰਧ ਕਿਵੇਂ ਨੇ, ਕੀ ਗੱਲਬਾਤ ਆ।
ਲੋੜ ਨੇ ਮੰਡੀ ਪ੍ਰਬੰਧ ਸਾਰੇ।
ਬੋਲਦੇ ਬੋਲ।
ਸਤਿ ਸ਼੍ਰੀ ਅਕਾਲ ਭਾਈ। ਜਿੰਨੇ
ਸਤਿ ਸ੍ਰੀ ਅਕਾਲ ਜੀ।
ਇੱਥੇ ਮੰਡੀ ਦੇ ਆਹ ਆਏ ਸ਼ੁ- ਸ਼ੁੱਕਰਵਾਰ ਆ। ਨਾਭਾ ਆਏ ਹਾਂ।
ਹਰ ਸ਼ੁੱਕਰਵਾਰ ਨੂੰ ਮੰਡੀ ਲੱਗਦੀ ਆ ਵੀ। ਚਾਚਾ ਤੂੰ ਹਰ ਸ਼ੁੱਕਰਵਾਰ ਨੂੰ ਆਇਆ ਕਰੇਂਗਾ ਇੱਥੇ ਹੁਣ?
ਹਾਂ, ਪੱਕਾ ਆਇਆ ਕਰੂੰ ਬਾਈ।
ਠੀਕ ਆ, ਸੌਦੇ ਸੂਦੇ ਤੂੰ ਕਰਾਇਆ ਕਰੇਂਗਾ ਜਾਣੀ ਇੱਥੇ।
ਹਾਂ।
ਇਹ ਬਾਈ ਵਿੱਚ ਦੀ ਕੁਛ ਰੁਝੇਵਿਆਂ ਕਾਰਨ ਇਹਨੂੰ ਕੰਮ ਸੀ, ਬੱਕਰੀਆਂ ਦਾ ਪ੍ਰੋਬਲਮ ਸੀ, ਪਾਲੀ ਦੀ ਦਿੱਕਤ ਸੀ, ਕੁਛ ਰੁਝੇਵਿਆਂ ਕਾਰਨ ਚਾਚੇ ਤੋਂ ਕਈ ਮੰਡੀਆਂ ਆਇਆ ਨਹੀਂ ਗਿਆ।
ਠੀਕ ਹੈ। ਠੀਕ ਹੈ। ਠੀਕ ਹੈ ਜੀ।
ਇਹਦੇ ਕਰਕੇ ਹੁਣ ਹਰੇਕ ਮੰਡੀ ਤੇ ਸਦੀਕ ਹਰ ਸ਼ੁੱਕਰਵਾਰ ਨੂੰ ਉਰੇ ਪਹੁੰਚਿਆ ਕਰੂਗਾ। ਬਾਕੀ YouTube ਵੀਰ ਤਾਂ ਆਪਣੇ ਪਹੁੰਚਦੇ ਹੀ ਪਹੁੰਚਦੇ ਨੇ।
ਠੀਕ ਹੈ। ਠੀਕ ਹੈ ਜੀ।
ਤੇ ਖਾੜਾ ਤਾਂ ਹੁਣ ਚਲੋ ਪਰਮਾਤਮਾ ਕਰੇ ਜਦੋਂ ਜਾਨਵਰ ਵਿਕਦੇ ਆ ਫਿਰ ਖਾੜਾ ਤਾਂ ਲੱਗ ਹੀ ਜਾਣਾ।
ਠੀਕ ਹੈ ਜੀ।
ਤੇ ਇਹਦੇ ਕਰਕੇ ਆਪਾਂ ਇਹ ਕਹਿੰਦੇ ਵੀ ਵੱਧ ਤੋਂ ਵੱਧ ਵੀਰ ਇੱਥੇ ਮਾਲ ਲੈ ਕੇ ਪਹੁੰਚੋ ਵੀਰੇ, ਮੰਡੀ ਦੀਆਂ ਰੌਣਕਾਂ ਵਧਾਓ।
ਠੀਕ ਹੈ ਜੀ।
ਬਸ ਇੱਥੇ ਇਹ ਆ ਵੀ ਬਰੀਡ ਮਿਲਦੀ ਆ।
ਠੀਕ ਹੈ ਜੀ।
ਨੰਬਰ ਇੱਕ ਇਹ ਆ ਵੀ ਆਪਾਂ ਡੇਟ, ਜਿਹੜੀ ਮੇਲੇ ਦੀ ਡੇਟ ਆ ਉਹ ਬਹੁਤ ਜਲਦੀ, ਇਹ ਨਾ ਸੋਚਿਓ ਵੀ ਪਤਾ ਨਹੀਂ ਕਹਿ ਕੇ ਮੁੜ ਕੇ ਇਹਨਾਂ ਨੇ ਕਰਾਇਆ ਨਹੀਂ ਜਾਂ ਕੁਝ ਨਹੀਂ ਹੋਇਆ।
ਥੋੜਾ ਜਿਹਾ ਸਾਡਾ ਕੁਝ ਡਿਸਕਿਊਜ਼ ਇਹਨਾਂ ਦਾ ਚੱਲਦਾ ਕਮੇਟੀ ਦਾ ਰੁਝੇਵੇਂ ਨੇ, ਇਹਦੇ ਕਰਕੇ ਥੋੜੇ ਅਗਲੇ ਸ਼ੁੱਕਰਵਾਰ ਤਾਂ ਪੱਕੀ ਹੋ ਜੂ ਅਨਾਉਂਸ ਡੇਟ। ਕਿਉਂ ਜੀ?
ਠੀਕ ਹੈ ਜੀ।
ਠੀਕ ਹੈ। ਅਗਲੇ ਸ਼ੁੱਕਰਵਾਰ ਪੱਕੀ ਡੇਟ ਅਨਾਉਂਸ ਹੋ ਜੂਗੀ ਵੀ ਮੇਲੇ ਦੀ ਡੇਟ ਕਿਵੇਂ ਰੱਖਣੀ ਆ, ਕਦੋਂ ਰੱਖਣੀ ਆ।
ਠੀਕ ਹੈ ਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ। ਜਿਹੜੀ ਇੱਕ ਮੰਡੀ ਆ ਜਿਹੜੀ ਇਹ ਹਰ ਸ਼ੁੱਕਰਵਾਰ ਲੱਗਦੀ ਹੈ ਕਿ ਡੇਟ ਦੀ ਆ?
ਹਰ ਸ਼ੁੱਕਰਵਾਰ ਬਾਈ, ਹਰ ਸ਼ੁੱਕਰਵਾਰ ਲੱਗਦੀ ਆ ਬਾਈ ਇਹ।
ਠੀਕ ਹੈ। ਲਓ ਬਾਈ, ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਵੀਰ ਮਾਲ ਆਹ ਬਹੁਤ ਵਪਾਰੀ ਆਏ ਹੋਏ ਦੀ ਬਈ, ਮਾਲ ਥੋੜ੍ਹਾ ਜਿਹਾ ਘੱਟ ਆਉਂਦਾ ਕਿਉਂਕਿ ਜਿਵੇਂ ਐਡਾ ਸ਼ਹਿਰ ਆ, ਮਾਲ ਤਾਂ ਇੱਥੇ ਫੁੱਲ ਆਉਣਾ ਚਾਹੀਦਾ ਗਾ। ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਮਾਲ ਲੈ ਕੇ ਦੁਲੱਦੀ ਗੇਟ ਦੇ ਕੋਲੇ ਨਾਭੇ ਮੰਡੀ, ਜਿੱਥੇ ਸਰਕਾਰੀ ਮੰਡੀ ਲੱਗਦੀ ਹੈ, ਉੱਥੇ ਸਾਰੇ ਵੀਰ ਜ਼ਰੂਰ ਪਹੁੰਚਣ।